ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀ ਜਿਨ੍ਹਾਂ ਦੀ ਬਾਣੀ ਸ਼ਲੋਕਾਂ ਦੇ ਵਿੱਚ ਉਹਦੀ ਵਿਚਾਰ ਆਪਾਂ ਰਲ ਮਿਲ ਕੇ ਸਾਂਝੀ ਕਰ ਰਹੇ ਹਾਂ। ਭਗਤ ਕਬੀਰ ਸਾਹਿਬ ਜੀ ਦੇ 65 ਸ਼ਲੋਕ ਜਿਹੜੇ ਆ ਉਹ ਕੱਲ ਤੱਕ ਆਪਾਂ ਵਿਚਾਰੇ। ਅੱਜ 66ਵਾਂ ਸ਼ਲੋਕ ਜਿਹੜਾ ਹੈ ਉਹਦੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਪੁੱਛਦੇ ਹਾਂ ਭਗਤ ਕਬੀਰ ਸਾਹਿਬ ਜੀ ਨੂੰ ਕਿ ਸਾਡੇ ਵਾਸਤੇ ਕੀ ਸੁਨੇਹਾ ਹੈ, ਸਾਡੇ ਵਾਸਤੇ ਕੀ ਉਪਦੇਸ਼ ਹੈ ਸੱਚੇ ਪਾਤਸ਼ਾਹ ਜੀ। ਕਬੀਰ ਜਿਹ ਦਰ ਆਵਤ ਜਾਤੇ ਓ, ਹਟਕੈ ਨਾਹੀ ਕੋਏ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਭਗਤ ਕਬੀਰ ਸਾਹਿਬ ਜੀ ਨੇ ਪਿੱਛੇ ਆਪਾਂ ਨੂੰ ਪੰਚੋ ਲੜਕੇ ਜਾਰ ਕੇ ਰਹੇ RAM ਲਿਵ ਲਾਵ, ਉਹ ਸ਼ਬਦ ਪੜ੍ਹੇ ਆਪਾਂ। ਉਹਨਾਂ ਦੇ ਆਧਾਰ ਤੇ ਭਗਤ ਕਬੀਰ ਸਾਹਿਬ ਕਹਿੰਦੇ ਐ ਕਿ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਐ, ਜਦੋਂ ਅਸੀਂ ਗੁਰੂ ਦੇ ਦਰ ਤੇ ਆਵਾਂਗੇ ਨਾ, ਗੁਰੂ ਦੇ ਦਰ ਤੇ ਆ ਕੇ ਸਾਡੇ ਤੇ ਗੁਰੂ ਨੇ ਫਿਰ ਬਖਸ਼ਿਸ਼ ਕਰ ਦੇਣੀ ਹੈ। ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹ ਕਿਸੇ ਨਿਯਮ 'ਚ ਚੱਲਣ ਲੱਗ ਜਾਣਗੇ। ਜਦੋਂ ਉਹ ਨਿਯਮ 'ਚ ਚੱਲਣ ਲੱਗ ਗਏ ਤੇ ਸਾਡੀ ਲਿਵ ਪਰਮਾਤਮਾ ਦੇ ਨਾਲ ਜੁੜ ਗਈ, ਤਾਂ ਭਗਤ ਕਬੀਰ ਸਾਹਿਬ ਕਹਿੰਦੇ ਜਿਹ ਦਰ ਆਵਤ ਜਾਤੇ ਹਟਕੈ ਨਾਹੀ ਕੋਏ। ਕਹਿੰਦੇ ਫਿਰ ਉਹ ਸਾਨੂੰ ਰੋਕ ਨਹੀਂ ਸਕਣਗੇ ਪਰਮਾਤਮਾ ਦੇ ਵਿੱਚ ਮਿਲਣ ਤੋਂ। ਜਦੋਂ ਉਹ ਭਾਰੂ ਹੋ ਜਾਂਦੇ ਐ, ਉਦੋਂ ਸਾਨੂੰ ਫਿਰ ਪਰਮਾਤਮਾ ਦੇ ਦਰ ਤੋਂ ਦੂਰ ਹੋਣਾ ਪੈ ਜਾਂਦਾ। ਜਦੋਂ ਸਾਡੇ ਅੰਦਰ ਵਿਕਾਰ ਭਾਰੂ ਹੋ ਜਾਂਦੇ ਆ, ਉਦੋਂ ਗੁਰੂ ਨਾਲੋਂ ਦੂਰੀ ਬਣ ਜਾਂਦੀ ਹੈ। ਤੇ ਜਦੋਂ ਸਾਡੇ ਤੇ ਗੁਰੂ ਦੀ ਬਖਸ਼ਿਸ਼ ਹੋ ਜੇ, ਫਿਰ ਸਾਡੀ ਵਿਕਾਰਾਂ ਨਾਲੋਂ ਦੂਰੀ ਬਣ ਜਾਂਦੀ ਹੈ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਜਿਹ ਦਰ ਆਵਤ ਜਾਤੇ ਉਹ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਕਹਿੰਦੇ ਆਹ ਦਰ ਫਿਰ ਕਿਵੇਂ ਛੱਡ ਦਈਏ, ਜਿਹੜੇ ਦਰ ਦੇ ਨਾਲ ਮਿਲ ਕੇ ਸਾਡੇ ਜੀਵਨ ਨੂੰ ਨਵੀਂ ਰਸਤਾ ਮਿਲਿਆ, ਨਵਾਂ ਰਸਤਾ ਮਿਲਿਆ, ਨਵਾਂ ਜੀਵਨ ਮਿਲਿਆ, ਨਵੀਂ ਉਮੰਗ ਮਿਲੀ। ਕਹਿੰਦੇ ਫਿਰ ਉਹ ਦਰ ਨੂੰ ਕਿਵੇਂ ਛੱਡ ਦਈਏ। ਇੱਕ ਥਾਂ ਤੇ ਗੁਰੂ ਸਾਹਿਬ ਕਹਿੰਦੇ ਆ ਕਿ ਜੇ ਮੈਨੂੰ ਦੂਸਰੇ ਘਰ ਤੇ ਭੇਜਣਾ ਨਾ, ਦੂਸਰੇ ਬੂਹੇ ਤੇ, ਕਹਿੰਦੇ ਮੇਰਾ ਸਿਰ ਵੱਢ ਲਿਓ, ਖਤਮ ਕਰ ਦਿਓ ਮੈਨੂੰ, ਮੈਂ ਦੂਜੇ ਬੂਹੇ ਤੇ ਕਿਉਂ ਜਾਵਾਂ। ਅਸੀਂ ਤੇ ਫਿਰਦੇ ਹੀ ਦਰ ਦਰ ਹਾਂ। ਕਿਸੇ ਵਿਦਵਾਨ ਨੇ ਲਿਖਿਆ, ਕਹਿੰਦੇ ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਏ, ਏਕ ਦਰ ਕਾ ਹੋਏ ਰਹੈ, ਦੁਰ ਦੁਰ ਕਹੇ ਨਾ ਕੋਏ। ਕਬੀਰ ਬਾਰ ਪਰਾਇਆ ਵੈਸਣ, ਅੱਗੇ ਸ਼ਬਦ ਆਉਣਾ ਹੈ ਨਾ ਜੀ। ਕਬੀਰ ਬਾਰ ਪਰਾਇਆ ਵੈਸਣਾ ਸਾਈ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖ ਸੀ ਤਾਂ ਜੀਉ ਸਰੀਰੋ ਲੈ। ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਆਉਣਾ ਹੈ ਜੀ, ਉਹਦੇ ਵਿੱਚ ਭਗਤ ਕਬੀਰ ਸਾਹਿਬ ਕਹਿੰਦੇ ਜੇ ਮੈਨੂੰ ਦੂਜੇ ਬੂਹੇ ਤੇ ਭੇਜਣਾ ਚਾਹੁੰਦਾ ਨਾ ਸੱਚੇ ਪਾਤਸ਼ਾਹ, ਤਾਂ ਮੇਰੇ ਸਰੀਰ ਚੋਂ ਜਿੰਦ ਕੱਢ ਲਿਓ, ਮੈਂ ਦੂਜੇ ਬੂਹੇ ਤੇ ਜਿਉਂਦਾ ਜਿਉਂਦਾ ਤੇ ਜਾਂਦਾ ਨਹੀਂ। ਭਗਤ ਕਬੀਰ ਸਾਹਿਬ ਕਹਿੰਦੇ, ਪਰ ਅਸੀਂ ਕੋਈ ਛੱਡਿਆ ਨਹੀਂ ਬੂਹਾ ਜਿੱਥੇ ਅਸੀਂ ਨਾ ਤੁਰੇ ਫਿਰਦੇ ਹੋਈਏ। ਮੈਂ ਤੇ ਕਈ ਵਾਰੀ ਗੱਲ ਕਰਦਾ ਹੁੰਦਾ, ਬੰਦਾ ਸਵੇਰੇ ਆਉਂਦਾ ਗੁਰਦੁਆਰਾ ਸਾਹਿਬ ਮੱਥਾ ਟੇਕਦਾ, ਕੌਲੀ ਚ ਆਟਾ ਪਾਇਆ ਹੁੰਦਾ, ਦੁਪਹਿਰੇ ਕਿਤੇ ਹੋਰ ਫਿਰਦਾ ਹੁੰਦਾ ਤੇ ਆਥਣੇ ਕਿਤੇ ਹੋਰ ਫਿਰਦਾ ਹੁੰਦਾ।
ਦਰ ਦਰ ਤੇ ਅਸੀਂ ਫਿਰਦੇ ਆਂ, ਮੰਗਤੇ ਬਣੇ ਫਿਰਦੇ ਆਂ। ਇੱਕ ਦਰ ਤੋਂ ਮੰਗਣਾ ਸ਼ੁਰੂ ਕਰ ਦਈਏ, ਇੱਕ ਦੇ ਬਣ ਜਾਈਏ, ਫਿਰ ਕਹਿੰਦੇ ਉੱਥੋਂ ਖੈਰ ਵੀ ਪੈ ਜਾਂਦੀ ਹੈ। ਸੋ ਦਰ ਕੈਸੇ ਛੋਡੀਐ, ਕਹਿੰਦੇ ਉਹ ਦਰ ਨੂੰ ਅਸੀਂ ਕਿਵੇਂ ਛੱਡ ਦਈਏ ਜਿਹੜੇ ਦਰ ਤੋਂ ਸਾਨੂੰ ਆ ਸਰੀਰ ਨੂੰ ਟਿਕਾ ਮਿਲ ਗਿਆ, ਸ਼ਾਂਤੀ ਮਿਲ ਗਈ। ਕਹਿੰਦੇ ਉਹ ਦਰ ਨੂੰ ਕਿਵੇਂ ਛੱਡ ਦਈਏ ਅਸੀਂ? ਉਹ ਛੱਡਣਾ ਔਖਾ ਹੈ ਨਾ। ਜਿਸ ਪਰਮਾਤਮਾ ਦੇ ਨਾਲ ਮੇਰਾ ਪਿਆਰ ਪੈ ਗਿਆ, ਉਹਨੂੰ ਮੈਂ ਕਿਵੇਂ ਛੱਡ ਦਿਆਂ? ਮੱਛੀ ਪਾਣੀ ਨੂੰ ਛੱਡਦੀ ਹੈ? ਮੱਛੀ ਪਾਣੀ ਨੂੰ ਛੱਡੇ ਨਹੀਂ ਸਕਦੀ। ਜਿਹੜਾ ਸੰਤ ਪਰਮਾਤਮਾ ਦੇ ਨਾਲ ਅਭੇਦ ਹੋ ਗਿਆ, ਵਿੱਚ ਇੱਕਮਿਕ ਹੋ ਗਿਆ, ਕਹਿੰਦੇ ਉਹ ਪਰਮਾਤਮਾ ਦਾ ਦਰ ਕਿਵੇਂ ਛੱਡ ਦੂਗਾ? ਛੱਡ ਨਹੀਂ ਸਕਦਾ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤਰ ਕੋ ਕਿਉ ਕਰ ਤੇ ਪਤਾਵੈ। ਨਾਦ ਕੁਰੰਗ ਕੇ ਵੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲੇ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਕਹਿੰਦੇ ਮੱਛੀ ਨਹੀਂ ਛੱਡ ਸਕਦੀ, ਪਤੰਗਾ ਨਹੀਂ ਛੱਡ ਸਕਦਾ, ਤੇ ਭਵਰਾ ਨਹੀਂ ਛੱਡ ਸਕਦਾ ਸੁਗੰਧੀ ਫੁੱਲ ਨੂੰ। ਤੇ ਕਹਿੰਦੇ ਜਿਹੜੇ ਫਿਰ ਸੰਤ ਜਨ ਨੇ ਉਹ ਪਰਮਾਤਮਾ ਨੂੰ ਕਿਉਂ ਛੱਡ ਦੇਣ? ਉਹ ਵੀ ਨਹੀਂ ਛੱਡਦੇ। ਜਿਨ੍ਹਾਂ ਨੇ ਪਰਮਾਤਮਾ ਦਾ ਦਰ ਛੱਡਤਾ, ਉਹ ਕਹਿੰਦੇ ਅਜੇ ਪਰਮਾਤਮਾ ਦੇ ਵਿੱਚ ਰੰਗੇ ਹੀ ਨਹੀਂ ਗਏ। ਰੰਗ ਹੌਲੀ ਹੌਲੀ ਚੜਦਾ, ਇੱਕੋ ਦਮ ਥੋੜਾ ਚੜਦਾ ਹੁੰਦਾ। ਗੁਰੂ ਸਾਹਿਬ gurbani ਚ ਕਹਿੰਦੇ ਆ, ਰੰਗ ਲਾਗਤ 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 ਹੈ, ਭਾਉ ਭਾਗਤ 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 ਹੈ। ਹੌਲੀ ਹੌਲੀ ਚੜਦਾ ਰੰਗ। ਆ ਜਿਹੜਾ ਸਰੀਰ ਹੈ ਨਾ ਸਾਡਾ, ਇਹ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਡੁੱਬਦਾ ਜਾ ਰਿਹਾ। ਪਰ ਜੇ ਕਿਤੇ ਸਾਨੂੰ ਗਿਆਨ ਹੋ ਗਿਆ ਗੁਰੂ ਦੇ ਨਾਲ ਜੁੜ ਕੇ, ਫਿਰ ਇਹ ਸਮੁੰਦਰ ਦੀਆਂ ਲਹਿਰਾਂ 'ਚ ਡੁੱਬਣ ਤੋਂ ਬਚ ਜਾਂਦੇ। ਕਬੀਰ ਡੂਬਾ ਥਾ ਪੈ ਉਬਰਿਓ, ਗੁਣ ਕੀ ਲਹਿਰ ਝਬਕ, ਜਬ ਦੇਖਿਓ ਬੇੜਾ ਜਰ ਜਰਾ, ਤਬ ਉੱਤਰ ਪਰਿਓ ਹਉ ਫਰਕ। ਭਗਤ ਕਬੀਰ ਸਾਹਿਬ ਕਹਿੰਦੇ ਮੈਂ ਸਮੁੰਦਰ ਦੇ ਵਿੱਚ ਡੁੱਬ ਚੱਲਿਆ ਸੀ। ਕਿਹੜੇ ਸਮੁੰਦਰ 'ਚ? ਲਹਿਰਾਂ ਜਿਹੜੀਆਂ ਸਾਡੇ ਅੰਦਰ ਉੱਠ ਰਹੀਆਂ ਨੇ ਵਿਕਾਰਾਂ ਦੀਆਂ, ਕਹਿੰਦੇ ਉਹਦੇ ਵਿੱਚ ਡੁੱਬ ਚੱਲਿਆ ਸੀ। ਕਬੀਰ ਡੁੱਬਾ ਥਾਪੈ ਉਬਰਿਓ, ਗੁਣ ਕੀ ਲਹਿਰ ਝਬਕ। ਕਹਿੰਦੇ ਮੈਂ ਬਚਿਆ ਕਿਵੇਂ? ਲਹਿਰਾਂ ਬਹੁਤ ਸੀ, ਇੱਕ ਲਹਿਰ ਨਹੀਂ ਤੇ ਬਹੁਤ ਲਹਿਰਾਂ ਆ ਰਹੀਆਂ ਸੀ। ਡੁੱਬਦਾ ਡੁੱਬਦਾ ਤਾਂ ਬਚਿਆ ਕਿ ਇੱਕ ਲਹਿਰ ਗੁਣਾਂ ਦੀ ਆ ਗਈ, ਪਰਮਾਤਮਾ ਦੇ ਨਾਮ ਦੀ ਇੱਕ ਜਿਹੜੀ ਸੀ ਛੱਲ ਆ ਗਈ। ਬਸ ਉਹ ਛੱਲ ਨੇ ਮੈਨੂੰ ਬਾਹਰ ਕੱਢਤਾ।
ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ ਨਾ, ਗੁਰੂ ਦੇ ਜਿਹੜੇ ਬਚਨ ਨੇ ਇਹ ਸਾਨੂੰ ਡੁੱਬਣ ਤੋਂ ਬਚਾਉਣਗੇ। ਜਿਹੜੇ ਲੋਕਾਂ ਦੀਆਂ ਗੱਲਾਂ ਨੇ ਉਹ ਕਹਿੰਦੇ ਸਾਨੂੰ ਡੋਬਣਗੇ। ਅਸੀਂ ਗੁਰੂ ਦੇ ਨਾਲ ਜੁੜੀਏ, ਫਿਰ ਗੁਰੂ ਦੀਆਂ ਗੱਲਾਂ ਤੇ ਅਸਰ ਕਰੀਏ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਜਬ ਦੇਖਿਓ ਬੇੜਾ ਜਰਜਰਾ ਤਬ ਉੱਤਰ ਪਰਿਓ ਹੋ ਫਰਕ। ਫਰਕ ਦਾ ਭਾਵ ਕਿ ਛਾਲ ਮਾਰਤੀ, ਤੁਰ ਤੁਰ, ਟਾਈਮ ਨਹੀਂ ਲਾਇਆ। ਹੁਣ ਜਦੋਂ ਅਸੀਂ ਕਿਤੇ ਦੁਨਿਆਵੀ ਤੌਰ ਤੇ ਕੋਈ ਸਮੁੰਦਰ ਪਾਰ ਕਰਨਾ ਹੋਵੇ ਨਾ, ਅਸੀਂ ਬੇੜੀ ਦੇ ਵਿੱਚ ਬੈਠਦੇ ਹਾਂ। ਜਦੋਂ ਬੇੜੀ ਦੇ ਵਿੱਚ ਬੈਠਾਂਗੇ, ਜੇ ਸਾਨੂੰ ਉਦੋਂ ਪਤਾ ਲੱਗ ਜੇ ਨਾ ਕਿ ਬੇੜੀ ਤੇ ਟੁੱਟੀ ਪਈ ਹੈ, ਅਸੀਂ ਉਹਦੇ ਵਿੱਚ ਸਫ਼ਰ ਨਹੀਂ ਕਰਦੇ, ਇੱਕ ਲਖਤ ਛਾਲ ਮਾਰਾਂਗੇ ਬਾਹਰ ਕਿ ਨਾ ਭਾਈ ਮੈਂ ਥੋੜਾ ਸਫ਼ਰ ਕਰਨਾ, ਇਹ ਤੇ ਬੇੜਾ ਤੇ ਤੇਰਾ ਟੁੱਟਿਆ ਪਿਆ, ਇਹਨੇ ਰਸਤੇ ਦੇ ਵਿੱਚ ਮੈਨੂੰ ਵੀ ਡੋਬ ਦੇਣਾ, ਤੂੰ ਵੀ ਡੁੱਬੇਗਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਜਬ ਦੇਖਿਓ ਬੇੜਾ ਜਰਜਰਾ, ਕਹਿੰਦੇ ਮੇਰੀਆਂ ਜਦੋਂ ਅੱਖਾਂ ਖੁੱਲੀਆਂ ਨਾ, ਮੈਂ ਕਿਹਾ ਇਹ ਤੇ ਗਲਤ ਹੋ ਗਿਆ ਕੰਮ। ਜਦੋਂ ਅੱਖਾਂ ਖੁੱਲੀਆਂ ਬਸ ਨਾਲ ਦੀ ਨਾਲ ਛਾਲ ਮਾਰੀ। ਛਾਲ ਤਾਂ ਮਾਰੀ ਕਿਉਂਕਿ ਗੁਣ ਕੀ ਲਹਿਰ ਝਬਕ, ਕਿ ਗੁਣਾਂ ਦੀ ਛੱਲ ਆ ਗਈ, ਭਾਵ ਕਿ ਅੰਦਰ ਗਿਆਨ ਪੈਦਾ ਹੋ ਗਿਆ। ਜਦੋਂ ਗਿਆਨ ਪੈਦਾ ਹੋ ਗਿਆ ਅੰਦਰ ਗੁਰੂ ਦਾ ਦਿੱਤਾ ਹੋਇਆ, ਫਿਰ ਗੁਰੂ ਦੇ ਦਿੱਤੇ ਗਿਆਨ ਸਦਕਾ ਜਿਹੜੀਆਂ ਲਹਿਰਾਂ ਦੇ ਵਿੱਚ ਡੁੱਬਣ ਲੱਗਿਆ ਸੀ ਉਹਨਾਂ ਚੋਂ ਬਚ ਗਿਆ। ਕਿਰਪਾ ਤੇ ਗੁਰੂ ਨੇ ਕੀਤੀ ਨਾ, ਕਿਰਪਾ ਗੁਰੂ ਨੇ ਕਰਨੀ ਹੈ ਤੇ ਕੋਸ਼ਿਸ਼ ਅਸੀਂ ਨਹੀਂ ਕਰਨੀ। ਕੋਸ਼ਿਸ਼ ਦਾ ਮਤਲਬ ਭਾਵ ਕਿ ਘਰੋਂ ਚੱਲ ਕੇ ਆਉਣਾ ਪੈਣਾ ਗੁਰੂ ਕੋਲ। ਜਦੋਂ ਗੁਰੂ ਕੋਲ ਆਉਂਦੇ ਰਵਾਂਗੇ, ਆਉਂਦੇ ਰਵਾਂਗੇ, ਆਉਂਦੇ ਰਵਾਂਗੇ, ਫਿਰ ਗੁਰੂ ਸਾਹਿਬ ਕਹਿੰਦੇ ਜਿਸ ਪਾਸ ਬੈਠੇ ਆ ਸੋਹੀ ਹੈ ਸਭਨਾਂ ਦਾ ਵਿਸਾਹੋ। ਕਹਿੰਦੇ ਲੋਕੀ ਵਿਸ਼ਵਾਸ ਕਰਨ ਵੀ ਲੱਗ ਜਾਣਗੇ। ਫਿਰ ਵਿਸ਼ਵਾਸ ਜਦੋਂ ਕਰਨ ਲੱਗੇ ਲੋਕ, ਫਿਰ ਉਹਨਾਂ ਦਾ ਵਿਸ਼ਵਾਸ ਨਾ ਤੋੜ ਦਿਓ ਕਿਤੇ ਲੋਕਾਂ ਦਾ। ਜਦੋਂ ਤੇਰਾ ਗੁਰੂ ਨਾਲ ਪਿਆਰ ਪੈ ਗਿਆ ਨਾ, ਫਿਰ ਵਿਸ਼ਵਾਸ ਲੋਕੀ ਕਰਨ ਲੱਗ ਜਾਣਗੇ। ਫਿਰ ਦੇਖੀ ਕਿਤੇ ਲੋਕਾਂ ਦਾ ਵਿਸ਼ਵਾਸ ਤੋੜਦੇ, ਬਹੁਤਿਆਂ ਨੇ ਤੋੜਿਆ ਨਾ, ਬਹੁਤ ਲੋਕਾਂ ਨੇ ਵਿਸ਼ਵਾਸ ਤੋੜਿਆ। ਤਾਂ ਹੀ ਬੰਦਾ ਵਿਸ਼ਵਾਸ ਨਹੀਂ ਕਰਦਾ। ਤੇ ਗੁਰੂ ਸਾਹਿਬ ਕਹਿੰਦੇ, ਭਗਤ ਕਬੀਰ ਸਾਹਿਬ ਕਹਿੰਦੇ, ਫਿਰ ਮੈਂ ਉਹਦੇ ਵਿੱਚੋਂ ਛਾਲ ਮਾਰੀ ਕਿ ਮੈਂ ਭਾਈ ਬਚ ਗਿਆ।
ਹੁਣ ਅਸੀਂ ਗੁਰੂ ਦੇ ਸ਼ਬਦਾਂ ਵੱਲ ਨੂੰ ਤੁਰ ਕੇ ਰਾਜੀ ਨਹੀਂ। ਜਿਹੜੇ ਗੁਰੂ ਦੇ ਸ਼ਬਦ ਵੱਲ ਨੂੰ ਤੁਰੇ ਉਹਨਾਂ ਨੂੰ ਗਿਆਨ ਆ ਗਿਆ, ਤੇ ਜਦੋਂ ਉਹਨਾਂ ਨੂੰ ਗਿਆਨ ਆ ਗਿਆ ਉਹਨਾਂ ਨੇ ਫਿਰ ਛਾਲ ਮਾਰੀ, ਵਿਕਾਰਾਂ ਚੋਂ ਨਿਕਲ ਗਏ। ਪਰ ਸਾਨੂੰ ਗਿਆਨ ਆਇਆ ਨਹੀਂ, ਅਸੀਂ ਵਿਕਾਰਾਂ 'ਚ ਡੁੱਬਦੇ ਜਾਂਦੇ। ਸਾਨੂੰ ਚੰਗੇ ਉਹ ਲੱਗਦੇ ਆ, ਸਾਨੂੰ ਚੰਗੇ ਵਿਕਾਰ ਲੱਗਦੇ ਆ ਜੀ, ਸਾਨੂੰ gurbani ਚੰਗੀ ਨਹੀਂ ਲੱਗਦੀ। ਇੱਥੇ ਭਗਤ ਕਬੀਰ ਸਾਹਿਬ ਵੀ ਕਹਿ ਰਹੇ ਆ, ਕਬੀਰ ਪਾਪੀ ਭਗਤ ਨ ਭਾਵਈ, ਹਰ ਪੂਜਾ ਨ ਸੁਹਾਏ। ਮਾਖੀ ਚੰਦਨ ਪਰਹਰੈ, ਜਹ ਬੇਗੰਧ ਤਹ ਜਾਏ। ਕਬੀਰ ਪਾਪੀ ਭਗਤ ਨ ਭਾਵਈ। ਕਹਿੰਦੇ ਜਿਹੜਾ ਪਾਪੀ ਬੰਦਾ ਹੁੰਦਾ ਨਾ ਪਾਪੀ, ਉਹਨੂੰ ਭਗਤੀ ਥੋੜਾ ਚੰਗੀ ਲੱਗਦੀ ਹੈ, ਉਹਨੂੰ ਪੂਜਾ ਥੋੜਾ ਚੰਗੀ ਲੱਗਦੀ ਹੈ। ਪਾਪੀ ਬੰਦਿਆਂ ਨੂੰ ਪਾਪ ਚੰਗਾ ਲੱਗਦਾ, ਪਾਪੀ ਬੰਦਿਆਂ ਨੂੰ ਮੁਰਗਾ ਵੱਢਣਾ ਚੰਗਾ ਲੱਗਦਾ, ਪਾਪੀ ਬੰਦਿਆਂ ਨੂੰ ਬੱਕਰਾ ਵੱਢਣਾ ਚੰਗਾ ਲੱਗਦਾ, ਉਹਨਾਂ ਨੂੰ gurbani ਨਹੀਂ ਚੰਗੀ ਲੱਗਦੀ। ਕਬੀਰ ਪਾਪੀ ਭਗਤ ਨ ਭਾਵਹੀ, ਹਰ ਪੂਜਾ ਨਾ ਸੁਹਾਈ। ਤੇ ਗੁਰੂ ਸਾਹਿਬ ਨੇ ਕਿਹਾ ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਜਿਹੜਾ ਪਾਪੀ ਬੰਦਾ ਹੁੰਦਾ ਉਹਨੂੰ ਪਾਪ ਬੁਰਾ ਨਹੀਂ ਲੱਗਦਾ, ਉਹਨੂੰ ਚੰਗਾ ਲੱਗਦਾ। ਪਰ ਜਦੋਂ ਗਿਆਨ ਆ ਗਿਆ ਗੁਰੂ ਦਾ, ਸਾਡੇ ਹਿਰਦੇ 'ਚ ਵਸ ਗਏ ਗੁਰੂ ਸਾਹਿਬ ਦੇ ਬਚਨ, ਆ ਗੁਰੂ ਸਾਹਿਬ ਦੀ ਦੱਸੀ ਹੋਈ gurbani, ਇਹਦੇ ਮੁਤਾਬਕ ਆਪਣੇ ਆਪ ਨੂੰ ਢਾਲ ਲਿਆ, ਫਿਰ ਉਹ ਚੀਜ਼ਾਂ ਮਾੜੀਆਂ ਲੱਗਣਗੀਆਂ ਤੇ ਗੁਰੂ ਦੀ ਗੱਲ ਚੰਗੀ ਲੱਗੂਗੀ। ਤੇ ਜਦੋਂ ਅਸੀਂ ਗੁਰੂ ਨਾਲ ਜੁੜੇ ਨਹੀਂ, ਸਾਨੂੰ ਮਾੜੀਆਂ ਚੀਜ਼ਾਂ ਚੰਗੀਆਂ ਲੱਗਣਗੀਆਂ, ਗੁਰੂ ਦੀ ਗੱਲ ਚੰਗੀ ਨਹੀਂ ਲੱਗਦੀ। ਇਹ ਹੁੰਦਾ ਕਿਵੇਂ? ਭਗਤ ਕਬੀਰ ਸਾਹਿਬ ਕਹਿੰਦੇ ਮਾਖੀ ਚੰਦਨ ਪਰਹਰੈ। ਜਿਹੜੀ ਮੱਖੀ ਹੁੰਦੀ ਹੈ, ਜਹ ਬੇਗੰਧ ਤਹਿ ਜਾਏ। ਤੁਸੀਂ ਜਿੰਨੇ ਮਰਜ਼ੀ ਗੁਲਦਸਤੇ ਰੱਖ ਦਿਓ ਫੁੱਲਾਂ ਦੇ, ਓਰੀਜਨਲ, ਜਿਹਦੇ ਵਿੱਚੋਂ ਖੁਸ਼ਬੂ ਆਵੇ, ਜਿਹੜੇ ਬਾਜ਼ਾਰੋਂ ਲਿਆਉਂਦੇ ਉਹਨਾਂ ਚੋਂ ਖੁਸ਼ਬੂ ਥੋੜਾ ਹੁੰਦੀ। ਜਿਹੜੇ ਗੇਂਦੇ ਦਾ ਹੋ ਗਿਆ, ਗੁਲਾਬ ਦਾ ਹੋ ਗਿਆ, ਚਮੇਲੀ ਦਾ ਬੂਟਾ ਹੋ ਗਿਆ, ਉਹਨਾਂ ਨੂੰ ਤੁਸੀਂ ਨਾ ਮੱਖੀਆਂ ਜਿੱਥੇ ਹੈ ਉੱਥੇ ਰੱਖ ਦਿਓ, ਇੱਕ ਵੀ ਮੱਖੀ ਉਹਨਾਂ ਤੇ ਬੈਠਦੀ ਨਹੀਂ। ਕਿਉਂ? ਕਿਉਂਕਿ ਉਹਨਾਂ ਨੂੰ ਉਹ ਚੰਗੇ ਨਹੀਂ ਲੱਗਦੇ। ਜਿੱਥੇ ਮਹਾ ਦੁਰਗੰਧ ਹੋਵੇ ਉੱਥੇ ਮੱਖੀ ਬੈਠੂਗੀ। ਕਿਉਂ? ਕਿਉਂਕਿ ਉਹਨੂੰ ਚੰਗੀ ਉਹ ਲੱਗਦੀ ਹੈ। ਸਾਡੀ ਬਿਰਤੀ ਵੀ ਇਹੀ ਹੈ, ਸਾਡੀ ਬਿਰਤੀ ਵੀ ਇਹੀ ਹੈ। ਭਵਰ ਲੋਭੀ ਕੁਸਮ ਵਾਸ ਕਾ। ਹੁਣ ਜਿਹੜਾ ਭਵਰ ਹੈ ਉਹ ਗੰਦਗੀ ਤੇ ਥੋੜਾ ਬੈਠਦਾ। ਭਵਰਾ ਜਿੱਥੇ ਖੁਸ਼ਬੂ ਹੋਊਗੀ ਫੁੱਲ ਦੇ ਵਿੱਚ ਉੱਥੇ ਜਾ ਕੇ ਬੈਠੂਗਾ। ਜਿਹੜੀ ਮੱਖੀ ਹੈ ਜਿੱਥੇ ਗੰਦਗੀ ਹੋਊਗੀ ਉੱਥੇ ਜਾ ਕੇ ਬੈਠੂਗੀ। ਇਸੇ ਤਰ੍ਹਾਂ ਹੀ ਸੰਸਾਰ ਹੈ। ਇੱਕ ਉਹ ਜਿਹੜਾ ਫੁੱਲ ਤੇ ਬੈਠਦਾ ਭਵਰਾ, ਇੱਕ ਉਹਦੇ ਵਰਗੇ ਹੈ, ਇੱਕ ਮੇਰੇ ਵਰਗੇ ਜਿਹੜੇ ਗੰਦਗੀ ਨੂੰ ਪਸੰਦ ਕਰਦੇ ਆ। gurbani ਜਿਹੜੀ ਹੈ ਨਾ, gurbani ਜਦੋਂ ਅਸੀਂ ਇਹਨੂੰ ਆਪਣੇ ਜੀਵਨ 'ਚ ਢਾਲ ਲਾਂਗੇ, ਕੱਲਾ ਇਹ ਨਹੀਂ ਹੈ ਕਿ ਪੜ੍ਹਨ ਨਾਲੇ ਗੱਲ ਬਣ ਜਾਣੀ ਸਾਰੀ। gurbani ਨੂੰ ਪੜ੍ਹਦਿਆਂ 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 ਅਮਲ 'ਚ ਲਿਆਓ। ਜੇ ਅਮਲ 'ਚ ਨਾ ਲਿਆਂਦੀ ਨਾ gurbani, ਫਿਰ ਤੇ ਗੁਰੂ ਸਾਹਿਬ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜੀਐ ਜੇਤੇ ਵਰਸ ਵਰਸ, ਪੜੀਐ ਜੇਤੇ ਸਾਸ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚੱਖਣਾ ਚਾਹ। ਕਹਿੰਦੇ ਜਿੰਨਾ ਚਿਰ ਅਮਲ 'ਚ ਨਹੀਂ ਨਾ ਲਿਆਉਂਦਾ ਓਨਾ ਚਿਰ ਕਹਿੰਦੇ ਐ ਸਮਝ ਲਓ ਕਿ ਹਉਮੈ ਇਕੱਠੀ ਕਰ। ਹੁਣ ਜਿੰਨਾ ਚਿਰ ਅਸੀਂ gurbani ਨੂੰ ਅਮਲ 'ਚ ਨਹੀਂ ਲਿਆਉਂਦੇ ਓਨਾ ਚਿਰ ਅਸੀਂ ਗੰਦਗੀ ਤੇ ਹੀ ਬੈਠਾਂਗੇ। ਜਿੱਦੇ gurbani ਨੂੰ ਅਮਲ 'ਚ ਲਿਆਂਦਾ ਨਾ, ਉਹ ਭਵਰੇ ਵਾਂਗ ਫੁੱਲ ਤੇ ਜਾਂਦਾ। ਭਵਰ ਲੋਭੀ ਕੁਸਮ ਵਾਸ ਕਾ ਮਿਲੇ ਆਪ ਬਤਾਵੇ। ਆਪਣਾ ਆਪ ਬਰਬਾਦ ਕਰ ਦਿੰਦਾ, ਫੁੱਲ ਦੇ ਵਿੱਚ ਇੰਨਾ ਮਸਤ ਹੋ ਜਾਂਦਾ ਤੇ ਜਦੋਂ ਸ਼ਾਮ ਨੂੰ ਪੰਖੜੀਆਂ ਬੰਦ ਹੁੰਦੀਆਂ ਨੇ ਵਿੱਚੇ ਮਰ ਜਾਂਦਾ। ਪਰ ਕਹਿੰਦਾ ਇਹਦਾ ਜਿਹੜਾ ਸਵਾਦ ਆ ਰਿਹਾ ਉਹ ਸਵਾਦ ਜੇ ਮੈਂ ਛੱਡ ਕੇ ਭੱਜ ਗਿਆ, ਉਹ ਸਵਾਦ ਕਿੱਥੋਂ ਮਿਲੂਗਾ? ਚਾਹੇ ਮੌਤ ਹੋ ਗਈ ਕਹਿੰਦਾ, ਪਰ ਸਵਾਦ ਜਿਹੜਾ ਆਇਆ ਉਹ ਕਿਤੋਂ ਮਿਲਣਾ ਨਹੀਂ। ਹੁਣ ਜਦੋਂ ਭਾਈ ਤਾਰੂ ਸਿੰਘ ਜੀਆਂ ਦਾ ਖੋਪਰ ਲਾਹਿਆ ਗਿਆ, ਉਹਨੂੰ ਕਿਹਾ ਤੂੰ ਇਹਨੂੰ ਛੱਡ ਦੇ ਧਰਮ ਨੂੰ, ਸਾਡੇ ਵਾਲੇ ਚ ਆ ਜਾ। ਉਹ ਕਹਿੰਦਾ ਜਿਹੜਾ ਸਵਾਦ ਇਹ ਚ ਆ ਰਿਹਾ ਨਾ, ਉਹ ਹੋਰ ਕਿਤੇ ਆਉਣਾ ਨਹੀਂ। ਭਾਈ ਮਨੀ ਸਿੰਘ ਜੀਆਂ ਦਾ ਬੰਦ ਬੰਦ ਕੱਟਣ ਲੱਗੇ ਐ, ਕਹਿੰਦੇ ਛੱਡ ਪਰੇ ਆ ਜਾ ਇੱਧਰ। ਕਹਿੰਦਾ ਜਿਹੜਾ ਸਵਾਦ ਇੱਥੇ ਆ ਰਿਹਾ ਨਾ, ਉਹ ਨਹੀਂ ਆਉਣਾ। ਭਗਤੇ ਮੈਂ ਜਾਵਾਂਗਾ ਪਰ ਸਵਾਦ ਜਿਹੜਾ ਆ ਰਿਹਾ ਉਹ ਨਹੀਂ ਆਉਣਾ।
ਜਿਹੜੀ ਮੱਖੀ ਹੁੰਦੀ ਹੈ, ਮੱਖੀ, ਉਹਦੇ ਬਾਬਤ ਤੇ ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਕਹਿੰਦੇ ਮਹਾ ਦੁਰਗੰਧ ਪਰ ਬੇਗ ਚੱਲ ਜਾਤ ਹੈ। ਬੇਗ ਕਹਿੰਦੇ ਜਲਦੀ ਨੂੰ। ਕਹਿੰਦੇ ਜਿਹੜੀ ਮੱਖੀ ਹੈ ਨਾ, ਕਹਿੰਦੇ ਜਿੱਥੇ ਜਿੱਥੇ ਅਸੀਂ ਮੂੰਹ ਢੱਕ ਕੇ ਫੇਰ ਲੰਘਾਂਗੇ ਨਾ, ਇੰਨੀ ਬਦਬੂ ਮਾਰਦੀ ਹੋਵੇ, ਉੱਥੇ ਮੱਖੀਆਂ ਪਤਾ ਨਹੀਂ ਕਿੰਨੀਆਂ ਬੈਠੀਆਂ ਹੁੰਦੀਆਂ ਨੇ, ਅਣਗਿਣਤ ਬੈਠੀਆਂ ਨੇ, ਪਰ ਉੱਥੇ ਭਵਰਾ ਨਹੀਂ ਹੁੰਦਾ, ਉੱਥੇ ਭਵਰਾ ਨਹੀਂ ਬੈਠਦਾ। ਜਿੱਥੇ ਭਵਰੇ ਬੈਠੇ ਉੱਥੇ ਮੱਖੀ ਨਹੀਂ ਬੈਠਦੀ। ਬਸ ਇਹੀ ਸੰਸਾਰ ਹੈ, ਇਹੀ ਸੰਸਾਰ ਹੈ ਕਿ ਜਿੱਥੇ ਗੰਦਗੀ ਹੈ, ਜਿੱਥੇ ਵਿਕਾਰ ਨੇ, ਉੱਥੇ ਰੱਬ ਦੇ ਪਿਆਰੇ ਨਹੀਂ ਬੈਠਿਆ ਕਰਦੇ। ਜਿੱਥੇ ਰੱਬ ਦੇ ਪਿਆਰੇ ਬੈਠੇ ਉੱਥੇ ਕਾਮੀ ਪੁਰਸ਼ ਨਹੀਂ ਬੈਠਿਆ ਕਰਦੇ। ਕਦੇ ਕਦਾਏ ਹੋ ਜਾਂਦਾ ਕਿ ਜਦੋਂ ਕਿਸੇ ਦਾ ਪੂਰਬ ਕਰਮ ਜਾਗਦਾ ਨਾ, ਫਿਰ ਉਹ ਜਿਹੜਾ ਮਾੜਾ ਬੰਦਾ ਹੁੰਦਾ, ਫਿਰ ਉਹ ਗੁਰੂ ਦੇ ਦਰ ਤੇ ਆ ਜਾਂਦਾ। ਜਦੋਂ ਕਰਮ ਜਾਗਦਾ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ। ਕਹਿੰਦੇ ਕੋਈ ਪੂਰਬਲਾ ਕਰਮ ਜਾਗਦਾ, ਉਦੋਂ ਫਿਰ ਕਹਿੰਦੇ ਮੱਖੀਆਂ ਵਰਗੇ ਲੋਕ ਉਹ ਵੀ ਕਹਿੰਦੇ ਗੁਰੂ ਦੇ ਦਰ ਤੇ ਆ ਜਾਂਦੇ ਆ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਵੈਦ ਮੂਆ ਰੋਗੀ ਮੂਆ, ਮੂਆ ਸਭ ਸੰਸਾਰ। ਭਗਤ ਕਬੀਰ ਸਾਹਿਬ ਕਹਿੰਦੇ ਇਹ ਸੰਸਾਰ ਦੇ ਵਿੱਚ ਜਿਹੜਾ ਵੈਦ ਹੈ ਉਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਤੇ ਵੈਦ ਹਾਂ। ਕਹਿੰਦੇ ਉਹ ਵੀ, ਉਹਨੇ ਵੀ ਇੱਕ ਦਿਨ ਮਰ ਜਾਣਾ। ਜਿਹੜਾ ਰੋਗੀ ਹੈ ਉਹਨੇ ਵੀ ਮਰ ਜਾਣਾ। ਭਗਤ ਕਬੀਰ ਸਾਹਿਬ ਕਹਿੰਦੇ ਮੂਆ ਸਭ ਸੰਸਾਰ, ਕਹਿੰਦੇ ਚਾਹੇ ਰੋਗੀ ਹੈ, ਚਾਹੇ ਵੈਦ ਹੈ, ਚਾਹੇ ਆਹ ਸਾਰਾ ਸੰਸਾਰ ਹੈ, ਕਹਿੰਦੇ ਇੱਕ ਦਿਨ ਸਾਰਿਆਂ ਨੇ ਖਤਮ ਹੋ ਜਾਣਾ। ਜਿਵੇਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਭਗਤ ਕਬੀਰ ਸਾਹਿਬ ਜੀ ਦੇ ਬਚਨ ਵੀ ਆਉਂਦੇ ਆ, ਕਬੀਰ ਵੈਦ ਕਹੇ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੈ ਹੱਸ। ਤੇ ਗੁਰੂ ਸਾਹਿਬ ਦੇ ਬਚਨ ਆਉਂਦੇ ਆ gurbani ਦੇ ਵਿੱਚ ਕਿ ਭੋਲਾ ਵੈਦ ਨ ਜਾਣੇ ਕਰਕ ਕਲੇਜੇ ਮਾਹ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਜਿਹੜੇ ਬੰਦੇ ਆਪਣੇ ਆਪ ਨੂੰ ਕਹਿੰਦੇ ਆ ਅਸੀਂ ਵੱਡੇ ਆ, ਅਸੀਂ ਵੈਦ ਆ, ਅਸੀਂ ਫਲਾਣੇ ਆ, ਕਹਿੰਦੇ ਜੇ ਉਹ ਮਾੜਿਆਂ ਵਿਕਾਰਾਂ 'ਚ ਖੱਚਤ ਹੋ ਗਏ, ਕਹਿੰਦੇ ਉਹ ਵੀ ਸੰਸਾਰ ਤੋਂ ਤੁਰ ਜਾਣੇ। ਭਾਵ ਕਿ ਸਾਰਾ ਸੰਸਾਰ ਪੈਸੇ ਦੀ ਦੌੜ 'ਚ। ਕਬੀਰ ਵੈਦ ਮੂਆ ਰੋਗੀ ਮੂਆ ਮੂਆ ਸਭ ਸੰਸਾਰ, ਏਕ ਕਬੀਰਾ ਨਾਮ ਮੂਆ ਜੇ ਨਾਹੀ ਰੋਵਨ ਹਾਰ। ਕਹਿੰਦੇ ਇੱਕ ਸਿਰਫ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਉਹ ਨਹੀਂ ਮਰਦਾ। ਸਰੀਰ ਪੱਖੋਂ ਤੇ ਸਾਰਿਆਂ ਨਹੀਂ ਜਾਣਾ। ਸਰੀਰ ਪੱਖੋਂ ਤੇ ਜੇ ਅਸੀਂ ਗੱਲ ਕਰੀਏ ਨਾ, ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਸਰੀਰ ਕਰਕੇ ਤੇ ਗਏ, ਪਰ ਬਚਨਾਂ ਕਰਕੇ ਤੇ ਅੱਜ ਵੀ ਸਾਡੇ ਕੋਲ ਨੇ। ਬਚਨਾਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਬਚਨਾਂ ਕਰਕੇ ਤੇ ਅੱਜ ਵੀ ਸਾਡੇ ਕੋਲ ਨੇ। ਗੁਰੂ ਸਾਹਿਬ ਇਹੀ ਗੱਲ ਕਹਿੰਦੇ ਐ ਕਿ ਏਕ ਕਬੀਰਾ ਨਾਮ ਹੁਆ, ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸਾ ਲਿਆ, ਕਹਿੰਦੇ ਉਹ ਨਹੀਂ ਮਰਦਾ। ਸਰੀਰ ਪੱਖੋਂ ਜਾਊਗਾ ਪਰ ਦੁਨੀਆ ਦੇ ਦਿਲਾਂ 'ਚ ਛਾਪ ਛੱਡ ਜਾਂਦਾ ਹੈ। ਜੇ ਨਾਹੀ ਰੋਵਨ ਹਾਰ, ਕਹਿੰਦੇ ਰੋਣ ਵਾਲਾ ਜਿਹੜਾ ਪਦਾਰਥਾਂ ਦੇ ਵਿੱਚ ਖੱਚਤ ਹੋਣ ਵਾਲਾ ਹੈ, ਕਹਿੰਦੇ ਉਹ ਨਹੀਂ ਹੈ। ਹੁਣ ਅਸੀਂ ਪਰਮਾਤਮਾ ਤੇ ਅਭੇਦ ਨਹੀਂ ਹੋਏ, ਅਸੀਂ ਮਾਇਕ ਪਦਾਰਥ, ਪੈਸਾ, ਜ਼ਮੀਨ, ਜਾਇਦਾਦ, ਉਹਨਾਂ ਪਿੱਛੇ ਰੋਂਦੇ ਫਿਰਦੇ, ਰੋ ਰਹੇ ਹਾਂ ਅਸੀਂ। ਭਗਤ ਕਬੀਰ ਸਾਹਿਬ ਕਹਿੰਦੇ ਜੇ ਨਾਹੀ ਰੋਵਨ ਹਾਰ, ਜਿਹੜਾ ਬੰਦਾ ਪਰਮਾਤਮਾ 'ਚ ਅਭੇਦ ਹੋ ਗਿਆ, ਕਹਿੰਦੇ ਉਹ ਨਹੀਂ ਰੋਂਦਾ। ਅਸੀਂ ਸਾਰੇ ਰੋਂਦੇ ਆ, ਕਹਿੰਦੇ ਉਹ ਨਹੀਂ ਰੋਂਦਾ ਜਿਹੜਾ ਪਰਮਾਤਮਾ 'ਚ ਅਭੇਦ ਹੋ ਗਿਆ। ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਆ, ਜਿਹੜਾ 70ਵਾਂ ਸ਼ਲੋਕ ਹੈ, ਕਬੀਰ ਰਾਮ ਨ ਧਿਆਇਓ ਮੋਟੀ ਲਾਗੀ ਖੋਰ, ਕਾਇਆ ਹਾਂਡੀ ਕਾਠ ਕੀ ਨਾ ਉਚਰਹਿ ਬੋਰ। ਭਗਤ ਕਬੀਰ ਸਾਹਿਬ ਕਹਿੰਦੇ ਜਿਨ੍ਹਾਂ ਬੰਦਿਆਂ ਨੇ ਪ੍ਰਮਾਤਮਾ ਦਾ ਨਾਮ ਨਹੀਂ ਨਾ ਧਿਆਇਆ, ਕਬੀਰ ਰਾਮ ਨਾ ਧਿਆਇਓ ਮੋਟੀ ਲਾਗੀ ਖੋਰ। ਖੋਰ ਦਾ ਭਾਵ ਕਿ ਅੰਦਰੋਂ ਖੋਖਲੇ ਹੋ ਗਏ, ਅੰਦਰੋਂ ਬਿਲਕੁਲ ਉਹ ਖਾਲੀ ਹੋ ਗਏ, ਉਹ ਮੌਤ ਆਤਮਿਕ ਮੌਤ ਤੇ ਮਰ ਗਏ ਪਹਿਲੇ ਹੀ। ਸਰੀਰ ਕਰਕੇ ਤੇ ਜਿਉਂਦੇ ਆ ਜੇ, ਪਰ ਆਤਮਿਕ ਪੱਖੋਂ ਉਹ ਪਹਿਲਾਂ ਹੀ ਮਰ ਗਏ। ਕਿਹੜੇ? ਜਿਹੜਿਆਂ ਨੇ ਕਦੇ ਵਾਹਿਗੁਰੂ ਹੀ ਨਹੀਂ ਕਿਹਾ, ਜਿਹੜਿਆਂ ਨੇ ਕਦੇ ਰਾਮ ਨਹੀਂ ਕਿਹਾ, ਜਿਹੜਿਆਂ ਨੇ ਕਦੇ ਅੱਲਾ ਨਹੀਂ ਕਿਹਾ। ਗੁਰੂ ਸਾਹਿਬ gurbani ਚ ਕਹਿੰਦੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾ ਹੈ। ਕੁਛ ਤੇ ਕਹੋ। ਕਹਿੰਦੇ ਕਬੀਰ ਰਾਮ ਨਾ ਧਿਆਇਓ, ਮੋਟੀ ਲਾਗੀ ਖੋਰ। ਕਹਿੰਦੇ ਜਿਨ੍ਹਾਂ ਬੰਦਿਆਂ ਨੇ ਪਰਮਾਤਮਾ ਦਾ ਨਾਮ ਹੀ ਨਹੀਂ ਧਿਆਇਆ ਨਾ, ਕਹਿੰਦੇ ਉਹ ਤੇ ਅੰਦਰੋਂ ਬਿਲਕੁਲ ਖਾਲੀ ਹੋ ਗਏ, ਮੋਟੀ ਖੱਡ ਬਣਦੀ ਜਾ ਰਹੀ ਹੈ ਉਹਨਾਂ ਦੇ ਅੰਦਰ ਤੇ, ਮੋਟੀ ਲਾਗੀ ਖੋਰ, ਅੰਦਰੋਂ ਖੁਰਦੇ ਜਾ ਰਹੇ ਆ, ਥੋੜੇ ਥੋੜੇ ਕਰਕੇ, ਥੋੜੇ ਥੋੜੇ ਕਰਕੇ ਖੁਰ ਗਏ। ਫਿਰ ਸਮਾਂ ਆਇਆ, ਭਗਤ ਭੀਖਣ ਜੀ ਕਹਿੰਦੇ, ਮੋਟੀ ਲਾਗੀ ਖੋਰ, ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਕਹਿੰਦੇ ਹੁਣ ਕੀ ਕਰੇਗਾ? ਮੋਟੀ ਖੋਰ ਲੱਗੀ, ਖੁਰ ਗਿਆ ਅੰਦਰੋਂ, ਅੱਖਾਂ ਚੋਂ ਪਾਣੀ ਵਗਣ ਲੱਗ ਗਿਆ, ਤਨ ਕਮਜ਼ੋਰ ਹੋ ਗਿਆ, ਕੇਸ ਚਿੱਟੇ ਹੋ ਗਏ, ਸਰੀਰ ਬੁੱਢਾ ਹੋ ਗਿਆ। ਕਹਿੰਦੇ ਹੁਣ ਕੀ ਕਰੇਗਾ? ਮੋਟੀ ਲੱਗੀ ਖੋਰ, ਔਖਾ ਹੋ ਗਿਆ ਨਾ। ਕਾਇਆ ਹਾਂਡੀ ਕਾਠ ਕੀ ਨਾ ਉਚਰੈ ਬਹੋਰ। ਭਗਤ ਕਬੀਰ ਸਾਹਿਬ ਕਹਿੰਦੇ ਹਾਂਡੀ ਕਹਿੰਦੇ ਐ ਚੁੱਲ੍ਹੇ ਨੂੰ, ਜਿਵੇਂ ਚੁੱਲ੍ਹੇ ਦੇ ਵਿੱਚ ਲੱਕੜਾਂ ਲੱਗ ਜਾਂਦੀਆਂ ਨੇ ਇੱਕ ਵਾਰੀ, ਇੱਕ ਵਾਰੀ ਲੱਕੜਾਂ ਲੱਗਦੀਆਂ ਨੇ ਨਾ, ਦੁਬਾਰੇ ਦੁਬਾਰੇ ਥੋੜਾ ਲੱਗਦੀਆਂ ਨੇ। ਉਹ ਜਿਹੜੀ ਲੱਕੜੀ ਇੱਕ ਵਾਰੀ ਸੜ ਗਈ, ਉਹ ਤੇ ਸੁਆਹ ਬਣ ਗਈ, ਉਹ ਤੇ ਸਿੱਟਣੀ ਪੈਂਦੀ ਹੈ। ਉਹ ਥੋੜਾ ਫਿਰ ਉਹ ਸੁਆਹ ਥੋੜਾ ਚੁੱਲ੍ਹੇ ਥੱਲੇ ਬਾਲ ਲਾ ਕੇ ਵੀ ਉਹਦੇ ਤੇ ਰੋਟੀਆਂ ਪਕਾ ਲਾਂਗੇ। ਕਹਿੰਦਾ ਸਰੀਰ ਜਿਹੜਾ ਨਾ ਇੱਕ ਵਾਰੀ ਮਿਲਿਆ ਤੈਨੂੰ, ਜਿਵੇਂ ਉਹ ਲੱਕੜਾਂ ਇੱਕੋ ਵਾਰੀ ਸੜਦੀਆਂ ਨੇ, ਦੁਬਾਰੇ ਥੋੜਾ, ਦੁਬਾਰੇ ਤੇ ਨਵੀਆਂ ਲਿਆਉਣੀਆਂ ਪੈਣਗੀਆਂ ਲੱਕੜਾਂ। ਕਹਿੰਦੇ ਸਰੀਰ ਵੀ ਇੱਕੋ ਵਾਰੀ ਮਿਲਿਆ, ਇੱਕੋ ਵਾਰ। ਜਿਵੇਂ ਦਰਖਤ ਦੇ ਨਾਲੋਂ ਨਾ ਫਲ ਇੱਕ ਵਾਰੀ ਟੁੱਟ ਗਿਆ, ਮੁੜ ਕੇ ਨਾਲ ਨਹੀਂ ਲੱਗਦਾ, ਜ਼ੋਰ ਲਾ ਲੇ ਕੋਈ, ਉਹਦੇ ਨਾਲ ਨਹੀਂ ਲੱਗਦਾ। ਬਈ ਇੱਕ ਵਾਰੀ ਟੁੱਟ ਗਿਆ ਸੋ ਟੁੱਟ ਗਿਆ। ਆ ਸਰੀਰ ਇੱਕੇ ਵਾਰੀ ਮਿਲਿਆ। ਨੈਨੋ ਨੀਰ ਵਹੈ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰਿਆ, ਅਬ ਕਿਆ ਕਰੇ ਪ੍ਰਾਨੀ। ਹੁਣ ਕੀ ਕਰੇਗਾ?
ਹੁਣ ਤੇ ਔਖਾ ਹੋ ਗਿਆ, ਪਹਿਲਾਂ ਤੇ ਕੋਸ਼ਿਸ਼ ਨਹੀਂ ਕੀਤੀ, ਹੁਣ ਸਰੀਰ ਜਵਾਬ ਦੇ ਗਿਆ, ਹੁਣ ਸਰੀਰ ਜਿਹੜਾ ਉਹ ਜਵਾਬ ਦੇ ਗਿਆ, ਹੁਣ ਕਰੇਗਾ ਕੀ? ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਕਾਇਆ ਹਾਂਡੀ ਕਾਠ ਕੀ, ਕਾਠ ਕਹਿੰਦੇ ਲੱਕੜ ਨੂੰ। ਜਦੋਂ ਲੱਕੜ ਇੱਕ ਵਾਰੀ ਚੁੱਲ੍ਹੇ ਦੇ ਵਿੱਚ ਫੂਕਤੀ, ਦੁਬਾਰੇ ਉਹ ਕੰਮ ਨਹੀਂ ਆਉਂਦੀ, ਉਹ ਤੇ ਸਵਾਹ ਬਣ ਜਾਂਦੀ। ਇਸੇ ਤਰ੍ਹਾਂ ਕਹਿੰਦੇ ਉਹ ਦੁਬਾਰੇ ਨਹੀਂ ਨਾ ਕੰਮ ਆਉਂਦੇ। ਆਹ ਸਰੀਰ ਵੀ ਸਾਨੂੰ ਇੱਕੋ ਵਾਰ ਮਿਲਿਆ, ਬਸ ਇੱਕੋ ਵਾਰ ਮਿਲਿਆ, ਤੇ ਫਿਰ ਪਰਮਾਤਮਾ ਨੂੰ ਕਿਉਂ ਭੁੱਲ ਗਏ? ਯਾਦ ਕਰ ਲਈਏ ਪਰਮਾਤਮਾ ਨੂੰ। ਇੱਕ ਦਿਨ ਜਾਣਾ ਹੈ ਸਰੀਰ ਨੂੰ ਛੱਡ ਕੇ, ਫਿਰ ਪਰਮਾਤਮਾ ਨੂੰ ਯਾਦ ਕਰਦੇ ਕਰਦੇ ਜਾਈਏ, ਪਰਮਾਤਮਾ ਨੂੰ ਚੇਤਾ ਕਰ ਲਈਏ, ਵਿਸ਼ੇ ਵਿਕਾਰਾਂ ਚੋਂ ਨਿਕਲੀਏ ਬਾਹਰ ਤੇ ਪਰਮਾਤਮਾ ਦੇ ਨਾਲ ਜੁੜੀਏ। ਫਿਰ ਕਹਿੰਦੇ ਆ ਸਰੀਰ ਵੀ ਤੇਰਾ ਕੰਮ ਆ ਜਾਊਗਾ ਕਿਸੇ, ਇਹ ਸਰੀਰ ਲੇਖੇ ਚ ਲੱਗ ਜਾਊਗਾ, ਇਹ ਸਰੀਰ ਦਿਲਾਂ ਦੇ ਵਿੱਚ ਵਸ ਜਾਣਾ ਕਿਸੇ। ਪਰ ਜੇ ਕਹਿੰਦੇ ਤੂੰ ਮੱਖੀ ਵਾਲਾ ਕੰਮ ਕਰ ਲਿਆ, ਮਹਾ ਦੁਰਗੰਧ ਪਰ ਵੇਗ ਚੱਲ ਜਾਤਾ, ਉੱਥੇ ਜਾ ਕੇ ਬਹਿ ਗਿਆ, ਫੇਰ ਨਹੀਂ ਕਹਿੰਦੇ ਕਿਸੇ ਨੇ ਪੁੱਛਣਾ। ਜੇ ਭਵਰੇ ਵਾਂਗ ਸੁਗੰਧੀ ਤੇ ਭਾਵ ਕਿਆ ਗੁਰੂ ਦੀ ਬਾਣੀ ਦੇ ਨਾਲ ਜੁੜ ਗਿਆ, ਬਾ ਫੇਰ ਯਾਦ ਕਰਨਗੇ ਲੋਕ, ਫਿਰ ਯਾਦ ਕਰਨਗੇ। ਸੋ ਆਓ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੁੰਦੀ ਹੈ, ਮਾਫ ਕਰ ਦਿਓ ਤੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।